ਬੀਤੇ ਦਿਨ ਹੀ selfie ਲੈਣ ਆਈਆਂ ਸਠਿਆਲੀ ਨਹਿਰ 'ਚ ਡਿੱਗੀਆਂ ਭੈਣਾਂ ਦੀ ਸੁਰਖੀਆਂ ਬਣੀ ਖਬਰ ਵਿੱਚ ਹੁਣ ਇੱਕ ਨਵਾਂ ਮੋੜ ਆ ਗਿਆ ਏ। ਇਸ ਮਾਮਲੇ ਤੇ gurdaspur ਦੇ ਡੀਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਡੁੱਬਣ ਵਾਲੀਆਂ ਦੋ ਭੈਣਾਂ ਨਾਲ ਮੌਜੂਦ ਤੀਜੀ ਲੜਕੀ ਨੇ ਨਵਾਂ ਬਿਆਨ ਦਿੱਤਾ ਏ ਕਿ ਉਹ ਦੋਵੇਂ ਭੈਣਾਂ ਡੁੱਬੀਆਂ ਨਹੀਂ ਬਲਕਿ ਕਿਤੇ ਭੱਜ ਗਈਆਂ ਨੇ। ਦੱਸ ਦਈਏ ਕਿ ਬੀਤੇ ਦਿਨੀ gurdaspur ਦੇ ਪਿੰਡ ਸਠਿਆਲੀ ਦੀਆਂ ਰਹਿਣ ਵਾਲੀਆਂ ਦੋ ਭੈਣਾਂ ਦੀ selfie ਲੈਂਦਿਆਂ ਨਹਿਰ 'ਚ ਡਿੱਗਣ ਦੀ ਖਬਰ ਆਈ ਸੀ, ਜਿਸ ਤੋਂ ਬਾਅਦ ਪੁਲਿਸ ਅਤੇ ਗੋਤਾਖੋਰਾਂ ਦੀ ਇੱਕ ਟੀਮ ਇਹਨਾਂ ਲੜਕੀਆਂ ਦੀ ਭਾਲ ਵਿੱਚ ਜੁਟ ਗਈ ਸੀ, ਪਰ ਪੁਲਿਸ ਉਹਨਾਂ ਦੋਵਾਂ ਨੂੰ ਲੱਭਣ ਵਿੱਚ ਅਸਫਲ ਰਹੀ। ਇਹਨਾਂ ਭੈਣਾਂ ਨਾਲ ਮੌਜੂਦ ਤੀਸਰੀ ਲੜਕੀ ਨੇ ਪਿੰਡ 'ਚ ਜਾ ਕੇ ਇਹਨਾਂ ਕੁੜੀਆਂ ਦੇ ਡੁੱਬਣ ਦੀ ਖਬਰ ਦਿੱਤੀ ਸੀ, ਪਰ ਹੁਣ ਸਖਤੀ ਨਾਲ ਉਹਨਾਂ ਭੈਣਾਂ ਦੇ ਪਰਿਵਾਰ ਵੱਲੋਂ ਪੁੱਛਣ ਤੇ ਤੀਸਰੀ ਕੁੜੀ ਨੇ ਨਵਾਂ ਬਿਆਨ ਦਿੱਤਾ ਹੈ ਕਿ ਉਹ ਭੈਣਾਂ ਡੁੱਬੀਆਂ ਨਹੀਂ ਬਲਕਿ ਕਿਤੇ ਭੱਜ ਗਈਆਂ ਨੇ। ਚਸ਼ਮਦੀਦ ਨੇ ਇਹ ਵੀ ਦੱਸਿਆ ਕਿ ਉਹ ਕਿਸੇ ਦੀ ਗੱਡੀ ਦੇ ਵਿੱਚ ਬੈਠ ਕੇ ਆਪਣੀ ਮਰਜ਼ੀ ਨਾਲ ਗਈਆਂ ਨੇ ਅਤੇ ਕਿਸੇ ਨੂੰ ਸੱਚ ਨਾ ਪਤਾ ਚੱਲ ਸਕੇ, ਇਸ ਲਈ ਉਹਨਾਂ ਨੇ ਇਹ ਡਰਾਮਾ ਕੀਤਾ ਸੀ। ਪੁਲਿਸ ਨੇ ਨਵੇਂ ਬਿਆਨਾਂ ਦੇ ਆਧਾਰ ਤੇ ਕਾਰਵਾਈ ਆਰੰਭ ਦਿੱਤੀ ਹੈ।
ਉਹ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ, ਉਹਦੇ ਤੋਂ ਇਹੀ ਗੱਲ ਸਾਹਮਣੇ ਆਈ ਹੈ ਵੀ ਨਹਿਰ 'ਚ ਡਿੱਗਣ ਵਾਲਾ ਜਿਹੜਾ ਮਾਮਲਾ ਉਹ ਬਿਲਕੁਲ ਨਹੀਂ ਹੈਗਾ। ਲੜਕੀਆਂ ਜਿਹੜੀਆਂ ਉਹ ਆਪਣੀ ਮਰਜ਼ੀ ਨਾਲ ਆਪਣੇ ਘਰਦਿਆਂ ਤੋਂ ਚੋਰੀ ਜਿਹੜਾ ਉਹ ਚਲੇ ਗਈਆਂ ਕਿਤੇ, ਉਹਦੇ ਬਾਰੇ ਤਫਤੀਸ਼ ਜਿਹੜੀ ਸਾਡੀ ਚੱਲ ਰਹੀ ਹੈ।
ਭਾਈ ਥੱਲੇ ਕਰਿਓ ਮਾੜਾ ਜਿਹਾ।
ਅਸੀਂ ਇਹਦੇ ਵਿੱਚ ਸੰਬੰਧੀ ਰਪਟ ਵੀ ਲਿਖੀ ਹੈ। ਨਾਲ ਇੱਕ ਲੜਕੀ ਤੀਜੇ ਨੰਬਰ ਤੇ ਉਹਨਾਂ ਦੇ ਨਾਲ ਸੀ, ਸੋਫੀਆ, ਛੋਟੀ ਜਿਹੜੀ ਆ, ਉਹਦੇ ਵੀ ਬਿਆਨ ਲਿਖੇ ਨੇ। ਉਹਨੇ ਜਿਹੜੀ ਆ ਗੱਲ ਦੱਸੀ ਆ ਵੀ ਉਹ ਇਸ ਤਰ੍ਹਾਂ ਕਰਕੇ ਘਰੋਂ ਆਈਆਂ ਤਾਂ ਕਿਸੇ ਗੱਡੀ ਤੇ ਚੜ੍ਹ ਕੇ ਚਲੇ ਗਈਆਂ, ਪਰ ਇਹਦੇ ਬਾਰੇ ਜੇ ਪੂਰੀ ਗੱਲ ਸਾਡੇ ਕੋਲ ਜਿਹੜੀ ਤਫਤੀਸ਼ ਸਾਹਮਣੇ ਨਹੀਂ ਆਈ ਕਿ ਕਿਸ ਗੱਡੀ ਤੇ ਗਈਆਂ, ਕਿਹਦੀ ਗੱਡੀ ਸੀ, ਉਹਦੇ ਬਾਰੇ ਅਸੀਂ ਜਿਹੜਾ ਆਪਣਾ ਅੱਜ ਤਫਤੀਸ਼ ਕਰ ਰਹੇ ਹਾਂ। ਜੋ ਵੀ ਤਫਤੀਸ਼ ਦੇ ਵਿੱਚ ਆਏਗਾ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।